ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਵੀਰਪਾਲ ਕੌਰ ਹੈ। ਅਸੀਂ ਪਿੰਡ ਕਰਮੀਤੀ ਤੋਂ ਪੰਜਾਬੀ ਵਿਰਾਸਤ ਚੈਨਲ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਅਸੀਂ ਹੁਣ ਜਿਹੜੇ ਹੈਗੇ ਆਪਣੇ ਝੋਲੇ ਊੜੇ ਆੜੇ ਤੇ ਗੁਰਮੁਖੀ ਲਿਪੀ ਦੇ ਨਾਲ ਜਿਹੜੇ ਤਿਆਰ ਕੀਤੇ ਜਾਂਦੇ ਹੈਗੇ ਸਾਡੇ ਕੋਲੇ। ਤੇ ਅਸੀਂ ਫੁਲਕਾਰੀਆਂ, ਛਿੰਦੀ ਬੂਟੀ ਦੀਆਂ ਚੁੰਨੀਆਂ, ਨਾਲੇ ਘੱਗਰਿਆਂ ਦੇ ਤੇ ਇੰਨੂ, ਅਸੀਂ ਸਾਰਾ ਕੁਛ ਇਹ ਪੁਰਾਣੀ ਵਿਰਾਸਤ ਦੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਹੀ ਤਿਆਰ ਕਰਦੇ ਆਂਗੇ। ਤੇ ਹੁਣ ਜਿਸ ਕਿਸੇ ਵੀਰ ਨੇ ਆਪਣੀ ਸ਼ਰਟ ਦੇ ਉੱਪਰ ਨਾਂ ਲਿਖਵਾਉਣਾ ਜਾਂ ਕਿਸੇ ਤਰ੍ਹਾਂ ਦਾ ਵੀ ਲੋਗੋ ਸਾਡੇ ਤੋਂ ਮਤਲਬ ਕਢਵਾਉਣਾ ਹੋਵੇ, ਅਸੀਂ ਉਹ ਵੀ ਤਿਆਰ ਕਰ ਦਿੰਦੇ ਹਾਂ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਢਾਈ ਹੋਵੇ ਸੂਟਾਂ ਦੇ ਉੱਪਰ, ਅਸੀਂ ਉਹ ਵੀ ਤਿਆਰ ਕਰ ਦਿੰਦੇ ਹਾਂ। ਜਿਵੇਂ ਜਿਵੇਂ ਵੀ ਸਾਨੂੰ ਕੋਈ ਆਰਡਰ ਦਿੰਦੇ ਆ, ਜਿਸ ਤਰ੍ਹਾਂ ਦਾ ਵੀ ਸਾਨੂੰ ਕੋਈ ਕਹਿੰਦੇ ਆ, ਅਸੀਂ ਉਹ ਵੀ ਤਿਆਰ ਕਰਕੇ ਉਹਨਾਂ ਨੂੰ ਉਸੇ ਤਰ੍ਹਾਂ ਦਾ ਹੀ ਮਤਲਬ ਕੱਢ ਕੇ ਦੇ ਦਿੰਦੇ ਆਂਗੇ।
ਜੀ।
ਸਾਡੀ ਟੀਮ ਦੇ ਵਿੱਚ ਕੁੱਲ 12 ਅਸੀਂ ਭੈਣਾਂ ਰਲ ਕੇ ਸਾਰੇ ਜਣੇ ਕੰਮ ਕਰਦੇ ਹਾਂ ਤੇ ਜਿਸ ਤਰ੍ਹਾਂ ਦਾ ਵੀ ਸਾਨੂੰ ਆਰਡਰ ਆਉਂਦਾ ਹੁੰਦਾ, ਅਸੀਂ ਉਸੇ ਤਰ੍ਹਾਂ ਦਾ ਹੀ ਉਹ ਤਿਆਰ ਕਰਕੇ ਉਹਨਾਂ ਨੂੰ ਦੇ ਦਿੰਦੇ ਹਾਂ।
ਜੀ।
ਜਿਵੇਂ ਕਿ ਵੀ ਦਰੀ, ਮਤਲਬ ਵਿਰਾਸਤ ਦੇ ਨਾਲ ਸੰਬੰਧਿਤ ਜਿਵੇਂ ਨਾਲੇ ਹੋ ਗਏ, ਪੱਖੀਆਂ ਹੋ ਗਈਆਂ, ਛਿੱਕੂ ਹੋ ਗਏ ਤੇ ਚੁੰਨੀਆਂ ਹੋ ਗਈਆਂ, ਘੱਗਰੇ ਹੋ ਗਏ। ਇਸੇ ਤਰ੍ਹਾਂ ਵੀ ਜਿਵੇਂ ਸਾਡੇ ਨੂੰ ਕੋਈ ਬੋਟੇ ਕਹਿ ਦਿੰਦਾ ਤਿਆਰ ਕਰਨ ਨੂੰ, ਅਸੀਂ ਉਹ ਵੀ ਤਿਆਰ ਕਰ ਦਿੰਦੇ ਹਾਂ, ਪੰਨੀ 'ਤੇ ਤਿਆਰ ਕੀਤੇ ਹੋਏ। ਜਿਵੇਂ ਇੰਨੂ ਹੋ ਗਏ, ਉਸੇ ਵੀ ਉਹ ਵੀ ਤਿਆਰ ਕਰਦੇ ਹਾਂ। ਤੇ ਜੇ ਕਿਸੇ ਨੇ ਸਾਨੂੰ ਕੋਈ ਮਤਲਬ ਕਿਸੇ ਨੇ ਗਿਫਟ ਦੇਣਾ ਹੈਗਾ ਫੋਟੋ ਫਰੇਮ ਗੁਰਮੁਖੀ ਦੇ ਵਿੱਚ, ਅਸੀਂ ਉਹ ਵੀ ਤਿਆਰ ਕਰਕੇ ਉਹਨਾਂ ਨੂੰ ਦਿੰਦੇ ਹਾਂ। ਜਿਸ ਤਰ੍ਹਾਂ ਦਾ ਵੀ ਸਾਨੂੰ ਉਹ ਕਹਿ ਦਿੰਦੇ ਆ ਕੰਮ ਕਰਨ ਨੂੰ, ਅਸੀਂ ਉਸੇ ਤਰ੍ਹਾਂ ਦੀ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਕੰਮ ਕਰਕੇ ਦੇ ਦਿੰਦੇ ਹਾਂ। ਅਸੀਂ ਨਾ ਘਰ ਪਹਿਲਾਂ ਤਾਂ ਵਿਹਲੇ ਹੁੰਦੇ ਸੀਗੇ, ਸਾਡਾ ਮਤਲਬ ਜਿਵੇਂ ਕਹਿ ਦਈਏ ਵੀ ਟਾਈਮ ਨਹੀਂ ਪਾਸ ਹੁੰਦਾ ਹੁੰਦਾ ਸੀ। ਉਸ ਤਰ੍ਹਾਂ ਸਾਨੂੰ ਮਤਲਬ ਜਿਵੇਂ ਆਪਾਂ ਕੁੜੀਆਂ ਨੂੰ ਦਾਜ ਬਣਾਉਣ ਨੂੰ ਕੁੜੀਆਂ ਨੂੰ ਸਿਖਾਉਂਦੇ ਹੁੰਦੇ ਸੀਗੇ ਵੀ ਕਢਾਈਆਂ ਕਰਨੀਆਂ, ਚਾਦਰਾਂ ਕੱਢਣੀਆਂ, ਇਸ ਤਰ੍ਹਾਂ ਹੀ ਸਾਨੂੰ ਸਾਡੀਆਂ ਮੰਮੀਆਂ ਤੋਂ, ਮਤਲਬ ਦਾਦੀਆਂ ਤੋਂ ਅਸੀਂ ਸਿੱਖੇ ਹੋਏ ਸੀਗੇ। ਤੇ ਅਸੀਂ ਮਤਲਬ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਤਾਂ ਆਪਾਂ ਵੀ ਆਪਣਾ ਕੋਈ ਕੰਮ ਸ਼ੁਰੂ ਕਰੀਏ। ਅਸੀਂ ਆਪਣਾ ਕੰਮ ਇਸ ਤਰ੍ਹਾਂ ਵੀ ਪ੍ਰੋਫੈਸ਼ਨਲ ਬਣਾਈਏ ਵੀ ਜਿਹੜਾ ਵੀ ਸਾਨੂੰ ਮਤਲਬ ਇੱਕ ਤਾਂ ਸਾਡਾ ਗੁਰਮੁਖੀ ਦੇ ਨਾਲ ਸੰਬੰਧਿਤ ਹੋਵੇ, ਕਿਉਂਕਿ ਅੱਜ ਕੱਲ੍ਹ ਵੀ ਇਹ ਗੁਰਮੁਖੀ ਜਿਹੜੀ ਹੈਗੀ ਆ, ਆਪਾਂ ਨੂੰ ਆਪਾਂ ਵਿਸਰ ਰਹੇ ਹਾਂ ਆਪਣੀ ਪੰਜਾਬੀ ਬੋਲੀ ਤੋਂ। ਤਾਂ ਜੋ ਨਾਲੇ ਤਾਂ ਆਪਣੇ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਕੋਲੇ ਪਹਿਲਾਂ ਅਸੀਂ ਕੀ ਸੀਗਾ ਤੇ ਅਸੀਂ ਕੀ ਚੀਜ਼ਾਂ ਗਵਾ ਚੁੱਕੇ ਹਾਂ। ਅਸੀਂ ਉਹੀ ਸਾਰਾ ਕੁਛ ਮਤਲਬ ਪੁਰਾਣਾ ਅਸੀਂ ਮੂਹਰੇ ਲੈ ਕੇ ਆਂਦਾ। ਇਸੇ ਤਰ੍ਹਾਂ ਸਾਡਾ ਨਾਲੇ ਹੁਣ ਟਾਈਮ ਪਾਸ ਹੋ ਜਾਂਦਾ, ਨਾਲੇ ਅਸੀਂ ਘਰੇ ਹਾਂ, ਨਾਲੇ ਅਸੀਂ ਆਪਦੇ ਕੰਮ ਨੂੰ ਵਧੀਆ ਢੰਗ ਦੇ ਨਾਲ ਲੋਕਾਂ ਦੇ ਵਿੱਚ ਅਸੀਂ ਪੇਸ਼ ਕਰਦੇ ਹਾਂ। ਉਹਨਾਂ ਨੂੰ ਵੀ ਪਤਾ ਲੱਗਦਾ, ਨਵੀਂ ਪੀੜ੍ਹੀ ਨੂੰ ਵੀ ਸਾਡੀ ਨੂੰ ਇਸ ਤਰ੍ਹਾਂ ਵੀ ਨੌਲੇਜ ਮਿਲਦੀ ਹੈਗੀ। ਤਾਂ ਜੋ ਅਸੀਂ ਸਾਨੂੰ ਵੀ ਬਹੁਤ ਵਧੀਆ ਅਸੀਂ ਕਰ ਰਹੇ ਹਾਂ ਇਹ ਕੰਮ ਤੇ ਇਸ ਤਰ੍ਹਾਂ ਅਸੀਂ ਆਪਦਾ ਇਹ ਕੰਮ ਜਿਹੜਾ ਹੈਗਾ ਚਲਾਇਆ ਹੋਇਆ, ਪ੍ਰੋਫੈਸ਼ਨਲ ਕੰਮ ਬਣਾਇਆ ਹੈਗਾ। ਕੰਮ ਤਾਂ ਮਤਲਬ ਇਹਨੂੰ ਸਮਾਂ ਤਾਂ ਦੇਣਾ ਪੈਂਦਾ ਗਾ, ਕੱਢਣਾ ਪੈਂਦਾ। ਅਸੀਂ ਆਪਣਾ ਘਰੇਲੂ ਕੰਮ ਜਿਹੜਾ ਹੈਗਾ ਵੀ ਆਪਣਾ ਨਿਪਟਾ ਕੇ ਫਿਰ ਜਿਹੜੇ ਸਾਡੇ ਕੋਲੇ ਮਤਲਬ ਜੋ 11 ਜਾਂ 10 ਵਜੇ ਤੋਂ ਜਦੋਂ ਵੀ ਅਸੀਂ ਆਪਣਾ ਕੰਮ ਕਰਕੇ ਵਿਹਲੇ ਹੁੰਦੇ ਹਾਂ, ਜਿੰਨਾ ਵੀ ਸਮਾਂ ਸਾਡੇ ਕੋਲੇ ਬਚਤ ਪੈਂਦੀ ਆ, ਅਸੀਂ ਉਹ ਇਹ ਆਪਦਾ ਕਢਾਈ ਦਾ ਕੰਮ ਕਰਦੇ ਹਾਂ। ਤੇ ਮਤਲਬ ਕੱਢਣਾ ਪੈਂਦਾ। ਜੇ ਕਹਿ ਦਈਏ ਵੀ ਹੁਣ ਅਸੀਂ ਵਿਹਲੇ ਬਹਿ ਜਾਈਏ ਜਾਂ ਫੋਨ ਚਲਾ ਲਈਏ ਜਾਂ ਟੀਵੀ ਦੇਖ ਲਈਏ ਜਾਂ ਗੱਪਾਂ ਮਾਰ ਲਈਏ, ਉਹ ਅਸੀਂ ਛੱਡ ਕੇ ਆਪਣਾ ਇਸ ਤਰ੍ਹਾਂ ਆਪਦਾ ਕੰਮ ਹੈਗਾ ਇਹ ਜਿਹੜਾ ਚਲਾਇਆ ਹੈਗਾ ਅਤੇ ਸਾਡਾ ਟਾਈਮ ਵੀ ਵਧੀਆ ਸਪੈਂਡ ਹੁੰਦਾ ਗਾ।
ਜੀ।
ਹਾਂਜੀ, ਜਿਨ੍ਹਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਵੀ ਇਹ ਸਾਡੀ ਮਤਲਬ ਗੁਰਮੁਖੀ ਆ, ਅਸੀਂ ਇਹਦੇ ਤੋਂ ਵਿਸਰ ਰਹੇ ਹਾਂ। ਅਸੀਂ ਇਹਨਾਂ ਨੂੰ ਆਪਣੇ ਮਤਲਬ ਉਹਨਾਂ ਨੂੰ ਹੁੰਦਾ ਅਸੀਂ ਬੱਚਿਆਂ ਨੂੰ ਵੀ ਦਿਖਾਗੇ, ਉਹ ਤਾਂ ਉਹ ਚੀਜ਼ ਦੇ ਮੁਤਾਬਕ ਸਾਨੂੰ ਰੇਟ ਦਿੰਦੇ ਆ। ਜਿਨ੍ਹਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਹਜੇ ਵੀ ਉਹ ਮਤਲਬ ਇਸ ਚੀਜ਼ ਨੂੰ ਮਖੌਲ ਕਰਕੇ ਜਾਣਦੇ ਆ, ਉਹ ਸਾਨੂੰ ਇਸ ਚੀਜ਼ ਦਾ ਰੇਟ 'ਤੇ ਗੱਲ ਵੀ ਕਰਦੇ ਆ, ਟੀਕਾ ਟਿੱਪਣੀ ਵੀ ਹੁੰਦੀ ਆ, ਕਮੈਂਟ ਵੀ ਇਸ ਤਰ੍ਹਾਂ ਦੇ ਆਉਂਦੇ ਆ ਜਿਹੜੇ ਕਿ ਅਸੀਂ ਇਗਨੋਰ ਮਾਰਦੇ ਹਾਂ। ਪਰ ਜਿਨ੍ਹਾਂ ਨੂੰ ਇਸ ਚੀਜ਼ ਦੀ ਕਦਰ ਹੈਗੀ ਆ, ਉਹ ਸਾਨੂੰ ਸਾਡਾ ਲੱਗਿਆ ਰੇਟ ਬਹੁਤ ਵਧੀਆ ਢੰਗ ਦੇ ਨਾਲ ਦੇ ਦਿੰਦੇ ਆ।
ਜੀ।
ਅਸੀਂ ਕੰਮ ਤਾਂ ਹੁਣ ਜਦੋਂ ਮਤਲਬ ਔਡਰ ਆ ਗਏ ਤਾਂ ਉਹ ਡੇਲੀ ਵਾਲਾ ਹਿਸਾਬ ਹੀ ਹੋ ਜਾਂਦਾ। ਜਿਸ ਤਰ੍ਹਾਂ ਦਾ ਮਤਲਬ ਉਹ ਸਾਡੇ ਤੋਂ ਕੰਮ ਭਾਲਦੇ ਆ, ਜੇ ਅਸੀਂ ਉਹਨੂੰ ਕੰਮ ਉਸੇ ਤਰ੍ਹਾਂ ਦਾ ਹੀ ਕਰਕੇ ਦਿੰਦੇ ਹਾਂ ਤਾਂ ਸਾਨੂੰ ਵਧੀਆ ਵੀ ਮਿਲਦਾ ਹੈਗਾ। ਪਰ ਅੱਜ ਤੱਕ ਤਾਂ ਕਦੇ ਵੀ ਕਿਸੇ ਦੇ ਵੱਲੋਂ ਇਹ ਸਾਨੂੰ ਨਹੀਂ ਲਾਂਭਾ ਆਇਆ ਵੀ ਤੁਸੀਂ ਕੰਮ ਨਹੀਂ ਸਾਨੂੰ ਵਧੀਆ ਕਰਕੇ ਦਿੰਦੇ, ਅਤੇ ਮਤਲਬ ਸਾਨੂੰ ਵਧੀਆ ਉਹ ਦੇ ਦੇ ਰਹੇ ਆ।
ਜੀ।
ਜੀ, ਕਦੇ ਮਾੜੀ ਮੋਟੀ ਤਾਂ ਚਲੋ ਹਰ ਇੱਕ ਘਰ ਦੇ ਵਿੱਚ ਕਹਿ ਦਈਏ, ਘਰ ਦੇ ਵਿੱਚ ਵੀ ਹੋ ਜਾਂਦੀ ਆ, ਸਾਂਝੇ ਪਰਿਵਾਰ ਦੇ ਵਿੱਚ ਵੀ ਹੋ ਜਾਂਦੀ ਹੈ। ਇਹ ਤਾਂ ਚਲੋ ਫਿਰ ਵੀ ਕੰਮ ਆਗਾ, ਹੋ ਵੀ ਜਾਂਦੀ ਆ, ਪਰ ਨਹੀਂ ਇੰਨਾ ਨਹੀਂ ਕਹਿ ਸਕਦੇ ਵੀ ਜੇ ਵੀ ਬਾਹਲਾ ਜ਼ਿਆਦਾ ਹੀ ਹੋ ਜਾਂਦਾ। ਅਤੇ ਸਾਡਾ ਮੋਹ ਪਿਆਰ ਆਪਸ ਵਿੱਚ ਬਹੁਤ ਹੈਗਾ ਅਤੇ ਅਸੀਂ ਐਡਜਸਟਮੈਂਟ ਕਰ ਲੈਂਦੇ ਹਾਂ। ਜੇ ਕਿਸੇ ਨੇ ਕਹਿ ਵੀ ਦਿੱਤਾ ਫਿਰ ਚੁੱਪ ਵੀ ਕਰ ਜਾਈਦਾ। ਜ਼ਰੂਰੀ ਤਾਂ ਨਹੀਂ ਉਹ ਨਾ ਮਤਲਬ ਲੜ ਕੇ ਹੀ ਜਵਾਬ ਦੇਣਾ ਹੁੰਦਾ ਕਿਸੇ ਵੀ ਗੱਲ ਦਾ। ਚੁੱਪ ਕਰਕੇ ਵੀ ਉਹਦਾ ਜਵਾਬ ਬਹੁਤ ਵਧੀਆ ਮਿਲ ਜਾਂਦਾ ਹੈ। ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਜੇ ਤੁਹਾਡੇ ਹੱਥ ਦੇ ਵਿੱਚ ਹੁਨਰ ਹੈਗਾ ਤਾਂ ਤੁਸੀਂ ਮਤਲਬ ਵਿਹਲੇ ਨਾ ਬੈਠੋ, ਉਸ ਆਪਣੇ ਹੁਨਰ ਨੂੰ ਅੱਗੇ ਲੈ ਕੇ ਆਓ, ਲੋਕਾਂ ਤੱਕ ਪਹੁੰਚਾਓ, ਤਾਂ ਜੋ ਆਪਾਂ ਨੂੰ ਇਹ ਸਭ ਕੁਛ ਪਤਾ ਲੱਗੇ ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹ ਸਾਡੀ ਵਿਰਾਸਤ ਸੀ ਜਾਂ ਇਸ ਤਰ੍ਹਾਂ ਦਾ ਇਹਨਾਂ ਨੂੰ ਕੰਮ ਆਉਂਦਾ ਗਾ, ਇਸ ਤਰ੍ਹਾਂ ਦਾ ਅਸੀਂ ਕਰ ਸਕਦੇ ਹਾਂ, ਅਤੇ ਉਹ ਭੈਣਾਂ ਅੱਗੇ ਲੈ ਕੇ ਆਉਣ ਇਸ ਕੰਮ ਨੂੰ। ਉਹਨਾਂ ਨੂੰ ਕਹਿਣਾ ਚਾਹਾਂਗੇ ਆਪਣੀ ਭਾਸ਼ਾ ਦੇ ਨਾਲੋਂ ਮੁਨਕਰ ਨਾ ਹੋਵੋ, ਆਪਣੀ ਭਾਸ਼ਾ ਦੇ ਨਾਲ ਲੱਗੇ ਰਹੋ, ਜੁੜੇ ਰਹੋ, ਤਾਂ ਜੋ ਸਭ ਨੂੰ ਪਤਾ ਲੱਗੇ ਵੀ ਪੰਜਾਬੀ ਜਿਹੜੀ ਹੈਗੀ ਆ ਉਹ ਕੋਈ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ, ਇਹ ਸਾਨੂੰ ਗੁਰੂਆਂ ਦੁਆਰਾ ਦਿੱਤੀ ਗਈ ਆ ਹੈਗੀ। ਇਹਦੀ ਅਸੀਂ ਸੰਭਾਲ ਕਰੀਏ, ਇਹਨੂੰ ਮਤਲਬ ਆਪਣੀ ਸਾਂਭ ਕੇ ਰੱਖੀਏ ਆਪਣੀ ਵਿਰਾਸਤ ਨੂੰ।
ਜੀ, ਧੰਨਵਾਦ ਜੀ।
ਓਕੇ, ਧੰਨਵਾਦ ਜੀ।